ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਅੱਜ ਗੱਲ ਕਰਾਂਗੇ ਕਿ ਦੀਵਾਲੀ ਦੇ ਪ੍ਰਦੂਸ਼ਣ ਦੇ ਮਾੜੇ ਪ੍ਰਭਾਵ ਕੀ ਪੈਂਦੇ ਨੇ ਤੇ ਕਾਰਨ ਕੀ ਨੇ ਉਹਦੇ। ਦੀਵਾਲੀ ਤੇ ਪਟਾਕਿਆਂ ਦੇ ਚੱਲਣ ਨਾਲ ਹਵਾ ਵਿੱਚ ਜ਼ਹਿਰੀਲੇ ਕਣ ਜਿਵੇਂ ਕਿ ਸਲਫਰ ਡਾਈਆਕਸਾਈਡ, ਨਾਈਟ੍ਰੋਜਨ ਆਕਸਾਈਡ ਅਤੇ ਭਾਰੀ ਧਾਤਾਂ ਜਿਵੇਂ ਲੈਡ ਹੋ ਗਏ, ਆਰਸੈਨਿਕ ਦੀ ਮਾਤਰਾ ਬਹੁਤ ਵੱਧ ਜਾਂਦੀ ਹੈ। ਇਹਨਾਂ ਕਾਰਨ ਹਵਾ ਦੀ ਗੁਣਵੱਤਾ ਬਹੁਤ ਖਰਾਬ ਹੋ ਜਾਂਦੀ ਹੈ ਅਤੇ ਕਈ ਸ਼ਹਿਰਾਂ ਵਿੱਚ ਧੂੰਏਂ ਦੀ ਮੋਟੀ ਪਰਤ ਛਾ ਜਾਂਦੀ ਹੈ। ਸਿਹਤ 'ਤੇ ਪ੍ਰਭਾਵ। ਸਾਹ ਦੀਆਂ ਸਮੱਸਿਆਵਾਂ। ਸਭ ਤੋਂ ਜ਼ਿਆਦਾ ਅਸਰ ਸਾਹ ਪ੍ਰਣਾਲੀ 'ਤੇ ਪੈਂਦਾ ਹੈ। ਇਸ ਵਿੱਚ ਖੰਘ, ਸਾਹ ਲੈਣ ਵਿੱਚ ਔਖ ਅਤੇ ਦਮੇ ਦੇ ਦੌਰੇ ਵੱਧ ਜਾਂਦੇ ਹਨ। ਜਿਨ੍ਹਾਂ ਲੋਕਾਂ ਨੂੰ ਪਹਿਲਾਂ ਹੀ ਸਾਹ ਦੀਆਂ ਬਿਮਾਰੀਆਂ ਹੁੰਦੀਆਂ ਹਨ, ਉਹਨਾਂ ਲਈ ਇਹ ਪ੍ਰਦੂਸ਼ਣ ਬਹੁਤ ਖਤਰਨਾਕ ਸਾਬਤ ਹੋ ਸਕਦਾ ਹੈ। ਦਿਲ ਦੇ ਰੋਗ। ਹਵਾ ਵਿੱਚ ਮੌਜੂਦ ਬਰੀਕ ਕਣ ਖੂਨ ਦੀਆਂ ਨਾੜੀਆਂ ਵਿੱਚ ਸੋਜ ਪੈਦਾ ਕਰਦੇ ਹਨ, ਜਿਸ ਨਾਲ ਬਲੱਡ ਪ੍ਰੈਸ਼ਰ ਵੱਧ ਸਕਦਾ ਹੈ ਅਤੇ ਦਿਲ ਦੇ ਦੌਰੇ ਦਾ ਖਤਰਾ ਵੀ ਵੱਧ ਜਾਂਦਾ ਹੈ। ਅੱਖਾਂ ਅਤੇ ਚਮੜੀ ਦੇ ਉੱਤੇ ਕੀ ਪ੍ਰਭਾਵ ਪੈਂਦੇ ਨੇ ਇਹਦੇ? ਜ਼ਹਿਰੀਲੇ ਰਸਾਇਣਾਂ ਵਾਲੇ ਧੂੰਏਂ ਕਾਰਨ ਅੱਖਾਂ ਵਿੱਚ ਜਲਨ, ਲਾਲੀ ਅਤੇ ਚਮੜੀ 'ਤੇ ਐਲਰਜੀ ਹੋ ਸਕਦੀ ਹੈ। ਹਾਂਜੀ, ਇਹਦੇ ਵਿੱਚ ਜੋਖਮ ਵਾਲੇ ਲੋਕ, ਜਿਹੜੇ ਕਿ ਭਾਵ ਪਹਿਲਾਂ ਹੀ ਕਿਸੇ ਬਿਮਾਰੀ ਤੋਂ ਪੀੜਤ ਨੇ, ਬੱਚੇ ਅਤੇ ਬਜ਼ੁਰਗ ਲੋਕ ਸਭ ਤੋਂ ਵੱਧ ਪ੍ਰਭਾਵਿਤ ਹੁੰਦੇ ਹਨ। ਬੱਚਿਆਂ ਦੇ ਫੇਫੜਿਆਂ ਦਾ ਵਿਕਾਸ ਪ੍ਰਦੂਸ਼ਣ ਕਾਰਨ ਰੁਕ ਸਕਦਾ ਹੈ। ਇਹੀ ਕਾਰਨ ਨੇ ਜਿਹੜੇ ਹੁਣ ਬੱਚੇ ਜ਼ਿਆਦਾਤਰ ਬਿਮਾਰੀਆਂ ਨਾਲ ਪ੍ਰਭਾਵਿਤ ਹੁੰਦੇ ਨੇ। ਇਹਨਾਂ ਗੱਲਾਂ ਵੱਲ ਆਪਾਂ ਨੂੰ ਧਿਆਨ ਦੇਣਾ ਪੈਣਾ। ਜੇ ਆਪਾਂ ਨਾ ਧਿਆਨ ਦਿੱਤਾ, ਫਿਰ ਆਪਾਂ ਅੱਗੇ ਅੱਗੇ ਤੁਹਾਨੂੰ ਪਤਾ ਹੀ ਹੈ ਕਿ ਸਾਰੇ ਖਤਰਿਆਂ ਨਾਲ ਹੀ ਭਰੀ ਜਾਂਦਾ ਸਾਰਾ ਕੁਛ। ਅਤੇ ਇਕੱਲਾ ਇੰਨੇ ਹੀ ਪ੍ਰਭਾਵ ਨਹੀਂ ਹੈਗੇ ਇਹਦੇ, ਵਾਤਾਵਰਨ 'ਤੇ ਵੀ ਬਹੁਤ ਪ੍ਰਭਾਵ ਪੈਂਦੇ ਨੇ। ਸਭ ਤੋਂ ਪਹਿਲਾਂ ਸ਼ੋਰ ਪ੍ਰਦੂਸ਼ਣ ਹੁੰਦਾ। ਪਟਾਕਿਆਂ ਦਾ ਉੱਚਾ ਸ਼ੋਰ ਜਾਨਵਰਾਂ, ਖਾਸ ਕਰਕੇ ਪਾਲਤੂ ਜਾਨਵਰਾਂ ਅਤੇ ਪੰਛੀਆਂ ਦੇ ਵਿੱਚ ਘਬਰਾਹਟ ਅਤੇ ਤਣਾਅ ਪੈਦਾ ਕਰਦਾ ਹੈ, ਜੋ ਉਹਨਾਂ ਦੇ ਕੁਦਰਤੀ ਵਿਵਾਦ ਦੇ ਵਿੱਚ ਵਿਘਨ ਪਾਉਂਦਾ। ਕੁਦਰਤੀ ਵਿਹਾਰ ਹੁੰਦਾ ਜਿਹੜਾ ਉਹਨਾਂ ਦਾ, ਉਹ ਸਹੀ ਨਹੀਂ ਰਹਿ ਪਾਉਂਦਾ ਹੈਗਾ ਪ੍ਰਦੂਸ਼ਣ ਦੇ ਨਾਲ।
ਇਹਦੇ ਬਨਸਪਤੀ ਨੂੰ ਵੀ ਬਹੁਤ ਸਾਰੇ ਨੁਕਸਾਨ ਨੇ, ਜਿਵੇਂ ਰਸਾਇਣਿਕ ਅਵਸ਼ੇਸ਼ ਪੌਦਿਆਂ 'ਤੇ ਜਮ੍ਹਾਂ ਹੋ ਜਾਂਦੇ ਨੇ, ਜਿਸ ਨਾਲ ਉਹਨਾਂ ਦੀ ਪ੍ਰਕਾਸ਼ ਸੰਸਲੇਸ਼ਣ ਦੀ ਪ੍ਰਕਿਰਿਆ ਪ੍ਰਭਾਵਿਤ ਹੁੰਦੀ ਹੈ ਅਤੇ ਉਹਨਾਂ ਦਾ ਵਾਧਾ ਰੁਕ ਜਾਂਦਾ ਹੈ। ਆਪਾਂ ਦੇਖਿਆ ਹੀ ਹੈ ਹੁਣ ਜਿਵੇਂ ਪ੍ਰਦੂਸ਼ਣ ਹੋਏਗਾ, ਸਾਰੀ ਜਿਹੜੀ ਧੂੜ ਮਿੱਟੀ ਹੈ, ਧੂੰਆਂ, ਉਹ ਸਾਰਾ ਪੱਤਿਆਂ ਦੇ ਉੱਤੇ ਜੰਮ ਜਾਂਦਾ। ਜੇ ਹੁਣ ਪੱਤੇ ਆਪਣਾ ਸਹੀ ਕੰਮ ਨਹੀਂ ਕਰ ਪਾਉਣਗੇ ਤਾਂ ਫਿਰ ਪੌਦਿਆਂ ਦਾ ਵਾਧਾ ਕਿਵੇਂ ਹੋਏਗਾ? ਪੌਦਿਆਂ ਦਾ ਵਾਧਾ ਹੋਏਗਾ, ਉਹੀ ਆਪਾਂ ਖਾਣਾ ਹੈ, ਉਹੀ ਆਪਾਂ ਸਾਹ ਲੈਣਾ ਉਹਨਾਂ ਤੋਂ ਹੀ। ਤਾਂ ਇਹਨਾਂ ਗੱਲਾਂ ਵੱਲ ਸਾਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ। ਹਾਂਜੀ, ਇਹ ਤਾਂ ਸਾਰੇ ਆਪਾਂ ਮੋਟੇ-ਮੋਟੇ ਪ੍ਰਭਾਵ ਨੇ ਜਿਹੜੇ ਮਤਲਬ ਕਿ ਹਰ ਇੱਕ ਨੂੰ ਪਤਾ ਹੋਣੇ ਚਾਹੀਦੇ ਨੇ, ਉਹਨਾਂ ਬਾਰੇ ਗੱਲ ਕੀਤੀ ਹੈ। ਅਤੇ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਬਚਣ ਦੇ ਲਈ ਬਹੁਤ ਸਾਰੇ ਉਪਰਾਲੇ ਕਰਨ ਦੀ ਲੋੜ ਹੈ। ਬਾਕੀ ਮਰਜ਼ੀ ਤੁਹਾਡੀ ਹੈ। ਜਿੰਨੇ ਵੀ ਕੋਈ ਦੁੱਖ ਆਪਾਂ ਸਹਿਣੇ ਹੁੰਦੇ ਹਾਂ, ਉਹ ਸਾਰੇ ਆਪਾਂ ਆਪਣੀਆਂ ਗਲਤੀਆਂ ਕਰਕੇ ਹੀ ਸਹਿੰਦੇ ਹੁੰਦੇ ਹਾਂ। ਲੋੜ ਹੁੰਦੀ ਹੈ ਕਿ ਆਪਾਂ ਉਹਨਾਂ ਨੂੰ ਗਲਤੀਆਂ ਨੂੰ ਸੁਧਾਰ ਲਈਏ, ਥੋੜ੍ਹਾ ਬਹੁਤਾ ਘੱਟ ਤਾਂ ਕਰ ਲਈਏ, ਜੇ ਬਿਲਕੁਲ ਬੰਦ ਨਹੀਂ ਕਰ ਸਕਦੇ। ਇਸ ਕਰਕੇ ਉਮੀਦ ਹੈ ਕਿ ਤੁਸੀਂ ਧਿਆਨ ਦੇਵੋਗੇ ਕਿ ਆਪਾਂ ਆਪਣਾ ਜੀਵਨ ਹੈ ਜਿਹੜਾ ਅਗਲਾ ਸੁਖੀ ਬਣਾਉਣ ਵਾਸਤੇ ਕੁਝ ਨਾ ਕੁਝ ਜੇ ਕਰ ਸਕਦੇ ਹੋਈਏ ਤਾਂ ਕਰੀਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।